ਅੱਜ ਪੱਖੋਵਾਲ ਰੋਡ ਤੇ ਬਹੁਤ ਭਿਆਨਕ ਅੱਗ ਲੱਗੀ ਹੈ, ਜੋ ਕਿ ਪੈਪਾਂ ਦੀ ਫੈਕਟਰੀ ਦਾ ਦੱਸਿਆ ਜਾ ਰਿਹਾ ਹੈ ਕਿ ਪਲਾਸਟਿਕ ਦੇ ਪੈਪ ਨੇ, ਉਹਨਾਂ ਦੇ ਬੇਸ ਤੇ ਅੱਗ ਲੱਗੀ ਹੈ। ਹੁਣ ਅਸੀਂ ਅੰਦਰ ਜਾ ਕੇ ਕੋਸ਼ਿਸ਼ ਕਰਾਂਗੇ ਬਈ ਅੱਗ ਦੇ ਕੀ ਕਾਰਨ ਨੇ, ਅੱਗ ਲੱਗਣ ਦੇ ਕਾਰਨ ਕੀ ਹੈ। ਆਹ ਫਾਇਰ ਬ੍ਰਿਗੇਡ ਦੀ ਗੱਡੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ। ਆਹ ਇੱਕ ਦੂਸਰੀ ਗੱਡੀ ਹੋਰ ਫਾਇਰ ਬ੍ਰਿਗੇਡ ਦੀ ਆਈ ਹੈ। ਉਸ ਗੱਡੀ ਦਾ ਸਾਰਾ ਪਾਣੀ ਲੱਗ ਚੁੱਕਿਆ ਹੈ ਤੇ ਨਾਲ ਹੀ ਦੂਸਰੀ ਗੱਡੀ ਆਈ ਹੈ ਔਰ ਸਾਡੇ ਨਾਲ ਪੁਲਿਸ ਮੁਲਾਜ਼ਮ ਵੀ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਖੜੇ ਨੇ ਔਰ ਪੂਰਾ ਸਹਿਯੋਗ ਦੇ ਰਹੇ ਨੇ ਔਰ ਜਾਮ ਨੂੰ ਹਟਾਇਆ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਾਮ ਨੂੰ ਕਿਸ ਤਰ੍ਹਾਂ ਪੰਜਾਬ ਪੁਲਿਸ ਹਟਾ ਰਹੀ ਹੈ ਔਰ ਤਾਂ ਕਿ ਰਾਹਗੀਰੀ ਕੋਈ ਪਰੇਸ਼ਾਨ ਨਾ ਹੋਵੇ। ਸੋ ਤੁਸੀਂ ਦੇਖ ਸਕਦੇ ਹੋ, ਇੱਕ ਗੱਡੀ ਜਾ ਚੁੱਕੀ ਹੈ, ਦੂਸਰੀ ਆਈ ਹੈ। ਹੁਣ ਦੂਸਰੀ ਗੱਡੀ ਨੂੰ ਅੰਦਰ ਭੇਜਿਆ ਜਾ ਰਿਹਾ ਹੈ। ਇੱਕ ਗੱਡੀ ਦਾ ਪਾਣੀ ਖਤਮ ਹੋ ਚੁੱਕਿਆ ਹੈ, ਦੂਸਰੀ ਗੱਡੀ ਆਈ ਹੈ। ਬਹੁਤ ਭਿਆਨਕ ਅੱਗ ਲੱਗੀ ਹੈ। ਪੱਖੋਵਾਲ ਰੋਡ, ਲੁਧਿਆਣਾ। ਅੱਗ ਵਿੱਚ ਹੈਗੀ। ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਪੱਖੋਵਾਲ ਰੋਡ ਤੇ ਬੜੀ ਭਿਆਨਕ ਅੱਗ ਲੱਗੀ ਹੈ, ਜੋ ਕਿ ਦੱਸਿਆ ਜਾਂਦਾ ਹੈ ਬਈ ਇੱਥੇ ਪਲਾਸਟਿਕ ਦੇ ਪੈਪ ਪਏ ਸੀਗੇ, ਉਸ ਕਾਰਨ ਕੋਈ ਚਿੰਗਾੜੀ ਚੰਗੂੜੀ ਪਈ ਹੈ, ਉਸ ਕਾਰਨ ਬਹੁਤ ਅੱਗ ਉੱਠੀ ਹੈ, ਜਿਹਦਾ ਧੂੰਆਂ ਸ਼ਿਮਲਾਪੁਰੀ ਨੂੰ ਮਾਰ ਕਰਦਾ ਹੋਇਆ ਸਾਹਨੇਵਾਲ ਤੱਕ ਪਹੁੰਚਿਆ ਹੈ। ਔਰ ਦੇਖ ਲਓ, 1 ਘੰਟਾ ਹੋ ਗਿਆ ਅੱਗ ਲੱਗੀ ਨੂੰ, ਅਜੇ ਵੀ ਧੂੰਆਂ ਨਿਕਲ ਰਿਹਾ ਹੈ। ਬਹੁਤ ਭਿਆਨਕ ਅੱਗ ਲੱਗੀ ਸੀਗੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਜ਼ਰੂਰ ਹੋਇਆ ਹੈ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਹਾਂਜੀ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
सूरज यादव।
ਹਾਂਜੀ?
सूरज यादव।
ਥੋੜ੍ਹੀ ਉੱਚੀ ਬੋਲਿਓ।
सूरज यादव।
ਇਹ ਜਿਹੜੀ ਅੱਜ ਪੱਖੋਵਾਲ ਰੋਡ ਨੇੜੇ ਨਹਿਰ ਜਿਹੜੀ ਜਾ ਰਹੀ ਹੈ, ਉੱਥੇ ਬੜੀ ਭਿਆਨਕ ਅੱਗ ਲੱਗੀ ਹੈ, ਉਹਦਾ ਕਾਰਨ ਕੋਈ ਦੱਸ ਸਕਦੇ ਹੋ ਵੀ ਕਿਸ ਤਰ੍ਹਾਂ ਅੱਗ ਲੱਗੀ ਹੈ?
पीछे से कोई नहीं, किसी ने सिगरेट मारी, माचिस वाचिस से कुछ मार दिया, तीली उली, पीछे से आग, पाइप बहुत रखी थी।
अच्छा, बीड़ी सिगरेट पिया गया, उसके बाद वो फेंका गया वहाँ।
पीछे से किसी ने कुछ फेंक दिया और प्लाट में आग लग गई।
अच्छा, प्लाट में आग। और ये प्लाट जो ग्राउंड खाली थी, इसमें क्या क्या पड़ा हुआ था सामान?
इसमें पाइप थी सीवरेज की, सीवरेज की पाइप थी सारी।
सीवरेज की पाइप। अच्छा जी।
प्लास्टिक की सारी सीवरेज की पाइप थी।
ठीक है।
हाँ जी, हाँ जी।
तो कोई जानी नुकसान तो नहीं हुआ कोई?
जानी का नुकसान नहीं हुआ, बाकी सारा बचाव हो गया है। नुकसान हुई, काफ़ी पाइप जली है।
अच्छा, तुम्हारी ड्यूटी यहाँ होती है?
हाँ जी, हाँ जी, हमारी नाइट ड्यूटी होती है।
ठीक है, ठीक है।
नीचे नहीं, यहीं रहो बस। जो आएगा भी आ जाएगा।
<laughs>
ਨਾਲੇ ਗਰਮ ਗਰਮ ਥੱਲੇ ਹੀ ਪਿਆ ਹੋਇਆ ਸਾਰਾ ਕਰਕੇ।
ये अभी
ਪਵਾ ਲਓ ਪਾਣੀ, ਪਵਾ ਲਓ।
वो देख रेख के रखना पड़ेगा।
ਉਹੀ ਮੈਂ ਕਹਿ ਰਿਹਾ, ਸਾਰਾ ਪਲਾਸਟਿਕ ਹੀ ਹੈ, ਤਾਂ ਹੀ ਮੈਂ ਬਿਲਕੁਲ, ਥੱਲੇ ਉਹ ਜਵਾਲਾਮੁਖੀ ਵਰਗਾ ਬਣਾ ਲਿਆ ਸਿਸਟਮ।
ऊपर से उसको पैक हो गया। और अंदर में आग।
ਸਰ, ਉਹ ਲਿਆ ਰਹੇ ਆ ਪਾਈਪ।
ਆਹ ਝਾੜੀਆਂ ਵੀ ਸੁੱਕੀਆਂ ਨੇ।
ਜਿਹੜੇ ਉਹ ਸੀ ਪਿੱਛੇ, ਝਾੜੀਆਂ ਕਰਕੇ ਤਾਂ ਅੱਗ ਨੇ ਫੜਿਆ ਜੀ। ਇੱਧਰ ਵੀ ਮਰਵਾ ਦਿਓ ਜੀ ਇੱਕ ਵਾਰ।
ਲਿਆ ਯਾਰ, ਜਲਦੀ ਲਿਆ ਪਾਈਪ। ਮਾਰ ਦੇਗਾ ਇਧਰ से।
ਆ ਗਿਆ ਸਾਡਾ ਪਾਣੀ ਪਿਆ ਆ, ਮਾਲ ਨੂੰ ਅੱਗ ਲੱਗ ਗਈ। ਯਾਰ, ਫੋਟੋ ਪਾਈ ਨਾ ਇੱਧਰ ਮਾਲ ਬਚਾ ਦੇ, ਇੱਧਰ ਮਾਲ ਨੂੰ ਅੱਗ ਲੱਗ ਗਈ। ਮਾਲ ਮਾਲ ਮਾਲ।
ਪਾਈਪ ਪਿਆ ਜੀ ਇੱਥੇ ਸਾਡਾ। ਇਹ ਸਮਾਰਟ ਸਿਟੀ ਪ੍ਰੋਜੈਕਟ ਅੰਦਰ ਹੋ ਰਿਹਾ, ਸਾਡਾ ਕਰੋੜਾਂ ਰੁਪਏ ਦਾ ਮਾਲ ਫਸ ਗਿਆ। ਆ ਪਾਈਪ ਹੈ, ਪਾਈਪ ਆਪਣੇ ਪਲਾਸਟਿਕ ਦਾ ਪਾਈਪ।
ਇਹ ਕਿੰਨੇ ਵਜੇ ਅੱਗ ਲੱਗੀ ਸਰ?
ਉਹ ਯਾਰ, ਜੇ ਪਤਾ ਹੁੰਦਾ ਤਾਂ ਆਪਾਂ ਲੱਗਣ ਦਿੰਦੇ।
ਕਿੰਨੇ ਕੁ ਵਜੇ ਸਰ ਲੱਗੀ, ਤੁਹਾਨੂੰ ਅੰਦਾਜ਼ਾ ਕੁਝ?
6 ਵਜੇ ਨਾਲ।
ਤੇ ਆਪਣਾ ਕੀ ਨਾਮ ਭਾਜੀ?
ਹਾਂਜੀ, ਹਰਿੰਦਰ ਸਿੰਘ।
ਅੱਛਾ, ਸਰ, ਕੋਈ ਜਾਨੀ ਮਾਲੀ ਨੁਕਸਾਨ ਕੋਈ ਸਰ?
ਬਚਾਅ ਹੋ ਗਿਆ।
ਸਰ, ਕਿੰਨੀਆਂ ਗੱਡੀ ਲੱਗ ਚੁੱਕੀਆਂ ਨੇ ਪਾਣੀ ਦੀਆਂ?
ਆ ਦੋ ਤਿੰਨ ਉਧਰ ਖੜੀਆਂ, ਦੋ ਪੰਜਵੀਂ ਆ।
ਤੇ ਸਰ, ਅੱਗ ਬੁਝਾ ਲਈ ਗਈ ਹੈ ਹੁਣ?
ਅੱਗ ਤੁਹਾਡੇ ਸਾਹਮਣੇ ਆ।
ਤੇ ਲੋਕਾਂ ਨੂੰ ਕੀ ਕਹਿਣਾ? ਲੋਕੀ ਸਰ ਖੜੇ ਹੋ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਆਪਣੇ ਘਰ ਜਾਣ ਸਾਰੇ ਜਾਣੇ।
ਅੱਛਾ ਜੀ।
ਮਾਲਕ ਦਾ ਸ਼ੁਕਰ ਆ, ਬੰਦੇ ਸਾਰੇ ਬਚ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ? ਕਾਹਦਾ ਪ੍ਰੋਜੈਕਟ ਸੀਗਾ ਇਹ?
ਨੁਕਸਾਨ ਤਾਂ ਹੁਣ ਕਿੱਦਾਂ ਪਤਾ ਲੱਗੂਗਾ ਸਾਰੇ।
ਨਹੀਂ, ਕਿੰਨਾ ਕਾਹਦਾ ਪ੍ਰੋਜੈਕਟ ਸੀਗਾ ਸਰ ਇਹ?
ਇਹ ਸਮਾਰਟ ਸਿਟੀ ਪ੍ਰੋਜੈਕਟ, ਜਿਹੜੀਆਂ ਪਾਈਪਾਂ ਅੰਡਰਗਰਾਉਂਡ ਹੋ ਰਿਹਾ, ਕਰੋੜਾਂ ਰੁਪਏ ਦਾ ਮਾਲ ਹੈ।
ਅੱਛਾ ਜੀ। ਸਰ, ਲੇਬਰ ਸੀ, ਲੇਬਰ ਉਹਦੇ? ਸਰ, ਲੇਬਰ ਸੀਗੇ, ਲੇਬਰ ਉਹਦੇ?
ਲੇਬਰ ਵੀ ਸੀਗੀ।
ਹਾਂਜੀ।
ਕੁਛ ਸੀਗੇ। ਓਏ, ਕਿੱਥੇ ਇੱਥੇ ਕੀ ਲੱਗ ਰਹੀ ਅੱਗ?
ਗਾਰਡ ਨੇ ਪਾਣੀ ਪਾਤਾ।